Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੰਚਾਇਤੀ ਜ਼ਮੀਨਾਂ ਤੇ ਕਬਜ਼ਿਆਂ ਦੀ ਗੱਲ ਪੰਜਾਬ ਦੇ ਵਿੱਚ ਆਮ ਹੋ ਗਈ, ਲੇਕਿਨ ਮੌਜੂਦਾ ਸਰਕਾਰ ਨੇ ਇਹ ਕੰਮ ਕਰਨਾ ਸ਼ੁਰੂ ਕੀਤਾ ਸੀ ਕਿ ਪੰਚਾਇਤੀ ਜ਼ਮੀਨਾਂ ਤੇ ਜਿੱਥੇ-ਜਿੱਥੇ ਨਜਾਇਜ਼ ਕਬਜ਼ੇ ਨੇ ਉਹ ਛੁਡਾਏ ਜਾਣ ਔਰ ਜਿਹੜੀ ਪੰਚਾਇਤੀ ਜ਼ਮੀਨਾਂ ਨੇ ਮੁੜ ਤੋਂ ਪੰਚਾਇਤ ਦੇ ਹੇਠ ਲੈ ਕੇ ਆਣ। ਇਸ ਵਕਤ ਸਾਡੇ ਨਾਲ ਕੰਗਣੀਵਾਲ ਪਿੰਡ ਤੋਂ ਭੁਪਿੰਦਰ ਸਿੰਘ ਜੀ ਮੌਜੂਦ ਨੇ, ਉਹ ਆਪਣੀ ਪੰਚਾਇਤੀ ਜ਼ਮੀਨ ਜਿਹੜੀ ਹੈ ਉਹਦਾ ਮਸਲਾ ਲੈ ਕੇ ਆਏ ਨੇ। ਗੱਲਬਾਤ ਕਰਦੇ ਹਾਂ। ਭੁਪਿੰਦਰ ਜੀ, ਮਸਲਾ ਕੀ ਹੈ, ਕੀ ਗੱਲ ਹੋਈ, ਕੀ ਪੰਚਾਇਤੀ ਜ਼ਮੀਨ ਦੇ ਨਾਲ ਕੀ ਚੀਜ਼ਾਂ ਵਾਪਰ ਰਹੀਆਂ ਨੇ?
ਪੰਚਾਇਤ ਦੀ ਜ਼ਮੀਨ ਮੇਰੇ, ਮੈਂ ਕੰਗਣੀਵਾਲ ਦਾ ਰਹਿਣ ਵਾਲਾ ਜੀ। ਮੇਰੇ ਪਿੰਡ ਦੀ ਤੇਈ ਏਕੜ ਜ਼ਮੀਨ 'ਤੇ ਭੂ ਮਾਫੀਆ ਦਾ ਕਬਜ਼ਾ, ਜਿਹਦੇ ਵਿੱਚ ਇੰਡਸਟਰੀਆਂ ਵੀ ਬਣ ਚੁੱਕੀਆਂ ਨੇ। ਮੈਨੂੰ ਖੁਦ ਇਸ 'ਤੇ ਕਾਰਵਾਈ ਕਰਦੇ ਅੱਜ ਤੱਕ ਛੇ ਸਾਲ ਹੋ ਗਏ। ਸਤਾਈ ਦੋ ਦੋ ਹਜ਼ਾਰ ਅਠਾਰਾਂ ਨੂੰ ਮੈਂ ਇਹਦਾ ਕੇਸ ਸ਼ੁਰੂ ਕੀਤਾ ਸੀ, ਇਹਤੇ ਇਨਕੁਆਇਰੀ ਕਰਨੀ, ਜਿਹਦੇ ਵਿੱਚ ਮੈਂ ਅਠਾਰਾਂ ਕੇਸ ਜਿਹੜੇ ਡੀ ਡੀ ਬੀ ਓ ਸਾਹਿਬ ਦੀ ਅਦਾਲਤ ਵਿੱਚੋਂ ਜਿੱਤੇ। ਦੋ ਵਾਰੀ ਪੀ I L ਮੈਂ ਹਾਈ ਕੋਰਟ 'ਚ ਪਾਈ, ਤੀਜੀ ਵਾਰ ਮੈਂ ਹੁਣ ਫੇਰ ਪਾਈ। ਅੱਜ ਤੱਕ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਸਕਦੀ, ਕਿਉਂਕਿ ਜਿੰਨੇ ਵੀ ਇੱਥੇ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਛ ਜਿਹੜਾ ਹੋਇਆ ਹੈ।
ਤੁਸੀਂ ਜਿਹੜੀ ਜ਼ਮੀਨ ਦੀ ਗੱਲ ਕਰ ਰਹੇ ਹੋ, ਇਹ ਕਿੰਨੇ ਚਿਰ ਤੋਂ ਕਬਜ਼ੇ ਦੇ ਵਿੱਚ ਹੈ? ਕਿਹੜੇ ਲੋਕਾਂ ਨੇ ਇਹਨੂੰ ਕਬਜ਼ੇ ਦੇ ਵਿੱਚ ਲਿਆ? ਕੋਈ ਨਾਂ ਹੈ ਤੁਹਾਡੇ ਕੋਲ?
ਇਹ ਉੱਨੀ ਸੌ ਅਠਾਨਵੇਂ ਤੋਂ ਕਬਜ਼ਾ ਜੀ ਇਹਨਾਂ 'ਤੇ। ਉੱਨੀ ਸੌ ਅਠਾਨਵੇਂ ਤੋਂ ਇੱਕ ਪ੍ਰਿਤਪਾਲ ਸਿੰਘ ਪੁੱਤਰ ਗੁਰਮੁਖ ਸਿੰਘ, ਢਿੱਲੋਂ ਪੈਲਸ ਦਾ ਮਾਲਕ, ਜਿਹੜਾ ਰਾਮਾ ਮੰਡੀ ਢਿੱਲੋਂ ਪੈਲਸ ਆ ਉਹਦਾ ਮਾਲਕ ਆ, ਜਿਹਦੇ ਕੋਲ ਤੀਹ ਤੋਂ ਪੈਂਤੀ ਪਿੰਡਾਂ ਦੀ ਜ਼ਮੀਨ ਜਿਹਤੇ ਕਬਜ਼ਾ ਹੈ। ਸਾਡੇ ਪਿੰਡ ਦੀ ਆਪਣੇ ਕੰਗਣੀਵਾਲ ਦੀ ਜਿਹੜੀ ਜ਼ਮੀਨ ਆ, ਉਹਦੇ ਕੋਲ ਚੁਰਾਨਵੇਂ ਕਨਾਲ ਛੇ ਮਰਲੇ, ਯਾਨੀ ਕਿ ਬਾਰਾਂ ਏਕੜ ਜ਼ਮੀਨ ਇਕੱਲੀ ਉਹਦੇ ਕੋਲ ਕਬਜ਼ਾ ਹੈ।
ਅੱਛਾ।
ਹਾਂਜੀ, ਜਿਹਦੇ ਕਿ ਬਹੁਤ ਵਾਰ ਮੈਂ ਕਹਿਣ 'ਤੇ ਵੀ ਅੱਜ ਤੱਕ ਡੀ ਸੀ ਸਾਹਿਬ, A D C D, D D B O, B D O, S D M, ਤਹਿਸੀਲਦਾਰ ਨੇ ਅੱਜ ਤੱਕ ਉਹਦੇ 'ਤੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਤੁਸੀਂ ਲੀਗਲ ਪੱਖ ਇਹਦੇ ਉੱਤੇ ਇਖਤਿਆਰ ਕੀਤਾ? ਲੀਗਲੀ ਤੁਸੀਂ ਕੋਰਟ ਤੱਕ ਪਹੁੰਚੇ, ਕੁਝ ਕੀਤਾ ਜੇ?
ਨਹੀਂ, ਲੀਗਲ ਤਾਂ ਮੈਂ ਦੇਖੋ ਅਠਾਰਾਂ ਜੀ, ਮੈਂ ਅਠਾਰਾਂ ਅਦਾਲਤ ਵਿੱਚੋਂ ਕੇਸ ਜਿੱਤੇ, ਡੀ ਡੀ ਬੀ ਓ ਸਾਹਿਬ ਦੀ ਅਦਾਲਤ ਤੋਂ, ਪੰਚਾਇਤ ਦੀ ਜ਼ਮੀਨ 'ਤੇ ਜਿੱਤੇ ਮੈਂ ਕੰਗਣੀਵਾਲ ਦੀ ਦੇ ਵਿੱਚ ਹੀ। ਅਤੇ ਜਿਹੜੀ ਦੋ ਵਾਰੀ ਪੀ I L ਜਿਹੜੀ ਮੈਂ ਪਾਈ ਉਹ ਚੰਡੀਗੜ੍ਹ 'ਚ ਪਾਈ, ਤੀਜੀ ਵਾਰ ਮੈਂ ਹੁਣ ਫੇਰ ਸੀ ਓ ਸੀ ਪੀ, ਜਿਹਦਾ ਨੰਬਰ ਹੈ ਸੀ ਓ ਸੀ ਪੀ ਅੱਠ ਸੌ ਅੱਠ ਵੀਹ ਸੌ ਤੇਈ ਨੂੰ ਪਾਈ ਸੀ, ਜਿਹਦੀ ਹੁਣ ਨੈਕਸਟ ਤਰੀਕ ਜਿਹੜੀ ਆ ਉੱਨੀ ਤਿੰਨ ਦੋ ਹਜ਼ਾਰ ਚੌਵੀ ਆ। ਦੇਖੋ, ਇਹ ਸਭ ਤੋਂ ਜ਼ਿਆਦਾ ਜਿਹੜਾ ਘਪਲਾ ਹੋਇਆ ਹੈਗਾ, ਇੱਕ ਸੌ ਛਪੰਜਾ ਕਨਾਲ ਜਗ੍ਹਾ ਜਿਹੜੀ ਇੱਕ ਸੌ ਛਪੰਜਾ ਕਨਾਲ ਦੀ ਟੋਟਲ ਜਿਹੜੇ ਏਕੜ ਬਣਾਏ ਜਾਣ, ਉਹ ਇੱਕੀ ਕਿੱਲੇ ਜ਼ਮੀਨ ਜਿਹੜੀ ਰੈਵਨਿਊ ਦੇ ਰਿਕਾਰਡ 'ਚੋਂ ਗਾਇਬ ਆ।
ਅੱਛਾ।
ਦੇਖੋ, ਏ ਡੀ ਸੀ ਸਾਹਿਬ ਨੇ ਤੇਈ ਚੌਵੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਇਨਕੁਆਰੀ ਬਿਠਾਈ ਸੀਗੀ, ਜਿਹਦੇ ਵਿੱਚ ਦੇਖੋ ਅੱਜ ਤੱਕ ਨਾ ਤਾਂ ਇਨਕੁਆਰੀ ਏ ਡੀ ਸੀ ਸਾਹਿਬ ਵੀ ਕਹਿੰਦੇ ਵੀ ਮੇਰੇ ਹੱਕ ਮੈਂ ਕੋਈ ਕਾਰਵਾਈ ਨਹੀਂ ਕਰ ਸਕਦਾ, ਮੈਂ ਡੀ ਡੀ ਬੀ ਓ ਸਾਹਿਬ ਦੀ ਡਿਊਟੀ ਲਾਉਣਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇਕਰ ਇੰਨਾ ਕੁਝ ਹੋਣ ਦੇ ਬਾਵਜੂਦ, ਤੁਹਾਨੂੰ ਪਤਾ ਲੱਗਣ ਦੇ ਬਾਵਜੂਦ ਵੀ ਕਾਰਵਾਈ ਕਿਉਂ ਨਹੀਂ ਕਰ ਸਕਦੇ?
ਇੱਕ ਚੀਜ਼ ਹੁੰਦੀ ਹੈ, ਅਕਸਰ ਕਹਿ ਦਿੱਤਾ ਜਾਂਦਾ, ਕਹਿੰਦੇ ਜਿਹਦੀ ਜ਼ਮੀਨ ਤੇ ਕਬਜ਼ਾ ਹੈ ਉਹ ਕਹਿੰਦੇ ਸਾਡੇ ਕੋਲ ਡਾਕੂਮੈਂਟ ਪੂਰੇ ਨਹੀਂ ਸੀ, ਸਾਡੇ ਕੋਲ ਇਹ ਚੀਜ਼ਾਂ ਪੂਰੀਆਂ ਨਹੀਂ, ਦਸਤਾਵੇਜ਼ ਜਿਹੜੇ ਹੋਣੇ ਚਾਹੀਦੇ ਨੇ ਉਹ ਨਹੀਂ ਪੂਰੇ। ਤੁਹਾਡੇ ਕੋਲ ਤੁਹਾਡੀ ਜ਼ਮੀਨ ਪ੍ਰੂਵ ਕਰਨ ਦੇ ਲਈ ਸਾਰੇ ਡਾਕੂਮੈਂਟ ਪੂਰੇ ਨੇ?
ਦੇਖੋ ਜੀ, ਮੈਂ ਜੇ ਅਠਾਰਾਂ ਕੇਸ ਡੀ ਡੀ ਬੀ ਓ ਸਾਹਿਬ ਦੀ ਅਦਾਲਤ ਵਿੱਚੋਂ ਜਿੱਤੇ ਜਾਂ ਦੋ ਵਾਰ ਹਾਈ ਕੋਰਟ ਦੇ ਵਿੱਚੋਂ ਜਿੱਤੇ, ਤਾਂ ਮੈਂ ਡਾਕੂਮੈਂਟ, ਦੇਖੋ ਮੈਂ ਡਾਕੂਮੈਂਟ ਤੁਹਾਨੂੰ ਦੇਣ ਵਾਸਤੇ ਵੀ ਇਹ ਸਾਰੇ ਲੈ ਕੇ ਆਇਆ।
ਵੀ ਘੱਟੋ ਘੱਟ ਜੇਕਰ ਤੁਹਾਨੂੰ ਤੁਸੀਂ ਖਬਰ ਲਾਉਂਦੇ ਆ, ਕਈ ਵਾਰ ਕੋਈ ਤੁਹਾਡੇ 'ਤੇ ਵੀ ਐਲੀਗੇਸ਼ਨ ਕਰਦਾ ਵੀ ਇਹ ਨਹੀਂ ਹੋ ਸਕਦਾ, ਤੁਹਾਨੂੰ ਮੈਂ ਡਾਕੂਮੈਂਟ ਦੇ ਕੇ ਹੀ ਜਾਂਦਾ। ਇਸੇ ਕਰਕੇ ਮੇਰੇ ਕੋਲ ਫੁੱਲ, ਦੇਖੋ ਹਰ ਕੋਈ ਮੰਨਦਾ ਵੀ ਗਲਤ ਕੰਮ ਹੋਇਆ, ਜੇ ਗਲਤ ਕੰਮ ਹੋਇਆ ਉਹਨੂੰ ਸਹੀ ਕਿਹਨੇ ਕਰਨਾ? ਦੇਖੋ, ਮੈਂ ਧਾਰੀਵਾਲ ਸਾਹਿਬ ਜੀ ਨੂੰ ਵੀ, ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵੀ ਦੋ ਚਾਰ ਵਾਰ ਮਿਲਿਆ, ਉਹਨਾਂ ਨੂੰ ਫਾਈਲਾਂ ਬਣਾ ਬਣਾ ਕੇ ਦਿੱਤੀਆਂ, ਫਿਰ ਭੁੱਲਰ ਸਾਹਿਬ ਜੀ ਨੂੰ ਵੀ ਮਿਲਿਆ, ਪਰ ਮੈਨੂੰ ਅੱਜ ਤੱਕ ਲੱਗਦਾ ਵੀ ਕੋਈ ਇੱਦਾਂ ਦਾ ਚੰਡੀਗੜ੍ਹ ਦੇ ਵਿੱਚ ਜਾਂ ਜਲੰਧਰ ਦੇ ਵਿੱਚ ਦਫ਼ਤਰ ਨਹੀਂ ਹੋਊਗਾ ਜਿੱਥੇ ਮੈਂ ਦਰ ਦਰ ਨਹੀਂ ਭਟਕਿਆ ਹੋਊਗਾ। ਪੰਚਾਇਤ, ਦੇਖੋ ਮੇਰੀ ਕੋਈ ਆਪਣੀ ਜ਼ਮੀਨ ਨਹੀਂ ਵੀ ਮੈਂ ਆਪਣੇ ਘਰ ਲਈ ਲੜ ਰਿਹਾ। ਇਹ ਲੋਕ ਜਿਹੜੇ ਆ ਭੂ ਮਾਫੀਆ ਨਾਲ ਮਿਲੇ ਹੋਏ ਨੇ। ਮੈਂ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ।
ਇੱਕ ਚੀਜ਼ ਤੁਸੀਂ ਹੁਣੇ ਕਹੀ, ਤੁਸੀਂ ਕਿਹਾ ਕਿ ਜਿਹੜਾ ਇਹ ਇਨਸਾਨ ਹੈ ਜਿਹਨੇ ਕਬਜ਼ਾ ਕੀਤਾ, ਤੀਹ ਤੋਂ ਪੈਂਤੀ ਹੋਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਅਜਿਹੇ ਇਹਦੇ ਕਬਜ਼ੇ ਨੇ, ਕੀ ਇਹਦੇ ਵੀ ਡਾਕੂਮੈਂਟ ਤੁਹਾਡੇ ਕੋਲ ਨੇ ਜਾਂ ਇਹਦੇ ਵਾਸਤੇ ਵੀ ਤੁਹਾਡੇ ਨਾਲ ਲੋਕੀ ਖੜੇ ਨੇ ਕਿ ਹਾਂ ਬਈ ਇਹ ਚੀਜ਼ਾਂ ਐਕਚੁਅਲ ਦੇ ਵਿੱਚ ਹੈਗੀਆਂ ਨੇ?
ਦੇਖੋ, ਮੇਰੇ ਕੋਲ ਸਾਰੇ ਡਾਕੂਮੈਂਟ, ਬੀਡੀਪੀਓ ਸਾਹਿਬ ਨੂੰ ਨੌਲੇਜ, ਡੀਸੀ ਸਾਹਿਬ ਨੂੰ ਨੌਲੇਜ, ਏਡੀਸੀ ਡੀ ਸਾਹਿਬ ਨੂੰ ਨੌਲੇਜ। ਕਾਰਵਾਈ ਕਰਨ ਦੇ ਵਿੱਚ ਅਸਮਰਥ ਕਿਉਂ ਆ? ਕਿਉਂਕਿ ਇਹ ਪਹਿਲਾਂ ਦੋ ਜਦੋਂ ਕਾਂਗਰਸ ਅਕਾਲੀ ਸਰਕਾਰਾਂ ਸੀ, ਸਭ ਤੋਂ ਵੱਡੇ ਜਿਹੜੇ ਗੁਨਾਹਗਾਰ ਨੇ ਅਫਸਰਸ਼ਾਹੀ ਆ। ਅਫਸਰਸ਼ਾਹੀ ਨੇ ਹੀ ਦੇਖੋ ਜਿਹੜੀਆਂ ਤਨਖਾਹਾਂ ਉਹ ਤਾਂ ਲਈਆਂ ਸਰਕਾਰ ਕੋ, ਕੰਮ ਉਹਨਾਂ ਨੇ ਭੂ ਮਾਫੀਆ ਲਈ ਕੀਤਾ, ਬਹੁਤ ਕੁਝ ਉਲਟਾ ਸਿੱਧਾ ਕੀਤਾ। ਪਰ ਜੋ ਰਿਕਾਰਡ ਉੱਨੀ ਸੌ ਉਣਾਨਵੇਂ ਨੱਬੇ ਦੇ ਵਿੱਚ, ਦੇਖੋ ਜੋ ਸਰਕਾਰ ਦੀਆਂ ਫਰਦਾਂ ਤੋਂ ਪਤਾ ਲੱਗਦਾ ਵੀ ਫਰਦਾਂ ਕੀ ਕਹਿੰਦੀਆਂ, ਪਹਿਲਾਂ ਰਿਕਾਰਡ ਕੀ ਸੀ, ਉਹ ਇੱਕਦਮ ਕਿੱਦਾਂ ਚੇਂਜ ਹੋ ਗਿਆ। ਦੇਖੋ, ਜਿਹੜੇ ਮੈਂ ਤੁਹਾਨੂੰ ਡਾਕੂਮੈਂਟ ਦੇ ਰਿਹਾ, ਇਹਦੇ ਵਿੱਚ ਹਾਈ ਕੋਰਟ ਨੇ ਔਰ ਉਹ ਦੋ ਹਜ਼ਾਰ ਸੱਤ ਦੇ ਵਿੱਚ ਜਿਹੜਾ ਆਰਡਰ ਆਇਆ ਸੀ, ਉਹਦੇ ਵਿੱਚ ਕੋਈ ਪੰਚਾਇਤ ਦੀਆਂ ਜ਼ਮੀਨਾਂ 'ਤੇ ਕੋਈ ਵੀ ਅਦਾਲਤੀ ਆਰਡਰ ਜਾਂ ਹੁਕਮ ਜਾਂ ਕਿਸੇ ਬੰਦੇ ਦੀ ਉਹ 'ਚ ਇਨਵੋਲਵਮੈਂਟ ਨਹੀਂ ਹੋਊਗੀ। ਪੰਚਾਇਤ ਦੀ ਜ਼ਮੀਨ ਸਾਂਝੇ ਕੰਮਾਂ ਲਈ ਵਰਤੀ ਗਈ ਹੈ ਤਾਂ ਸਾਂਝੇ ਕੰਮਾਂ ਲਈ ਵਰਤੀ ਜਾਊਗੀ।
ਹੂੰ ਤੇ ਜਿਸ ਵਕਤ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਅਸੀਂ ਅਕਸਰ ਦੇਖਿਆ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਭਾਵੇਂ ਪਹਿਲਾਂ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਸੀਗੇ ਮੰਤਰੀ, ਹੁਣ ਜਿਹੜੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ ਨੇ, ਉਹਨਾਂ ਨੇ ਕੀ ਅਜਿਹੀ ਕੰਮ, ਜਿੱਦਾਂ ਕਿਉਂਕਿ ਛਾਪੇਮਾਰੀ ਉਹਨਾਂ ਨੇ ਦੋਵਾਂ ਨੇ ਕੀਤੀਆਂ ਨੇ, ਬਥੇਰੇ ਕਬਜ਼ੇ ਛੁਡਾਏ ਨੇ, ਕੀ ਤੁਹਾਡੇ ਪਿੰਡ ਵੱਲ ਆ ਕੇ ਉਹਨਾਂ ਨੇ ਛਾਪੇਮਾਰੀ ਕੀਤੀ?
ਕਦੀ ਵੀ ਨਹੀਂ ਹੋਇਆ ਜੀ। ਮੈਨੂੰ ਇਹੀ ਦੁੱਖ ਆ। ਦੇਖੋ, ਮੈਂ ਅਸੀਂ ਨਿਊਜ਼ ਚੈਨਲਾਂ 'ਤੇ ਵੀ ਦੇਖਦੇ ਹਾਂ, ਅਖਬਾਰਾਂ 'ਚ ਵੀ ਦੇਖਦੇ ਹਾਂ, ਮੋਬਾਈਲਾਂ 'ਤੇ ਵੀ ਖਬਰਾਂ ਆਉਂਦੀਆਂ ਨੇ, ਧਾਲੀਵਾਲ ਸਾਹਿਬ ਨੇ ਇਹ ਕੀਤਾ, ਉਹ ਕੀਤਾ, ਪਰ ਜਲੰਧਰ ਦੇ ਵਿੱਚ ਮੈਨੂੰ ਤਾਂ ਲੱਗਦਾ ਜਲੰਧਰ ਮੰਤਰੀ ਸਾਹਿਬਾਨਾਂ ਵਾਸਤੇ, ਅਫਸਰਾਂ ਵਾਸਤੇ, ਦੇਖੋ ਵਿਜੀਲੈਂਸ ਤੱਕ, ਸੀ ਬੀ ਆਈ ਤੱਕ ਜਾਂ ਹੋਰ ਵੀ ਜਿੰਨੇ ਵੀ ਦਫ਼ਤਰ ਹਨ, ਮੈਨੂੰ ਤਾਂ ਇਹਨਾਂ ਨੂੰ ਲੱਗਦਾ ਵੀ ਜਿੱਦਾਂ ਜਲੰਧਰ ਜਿਹੜਾ ਇੱਕ ਪਾਕਿਸਤਾਨ ਦਾ ਹਿੱਸਾ, ਇਸ ਕਰਕੇ ਉੱਥੇ ਕਾਰਵਾਈ ਕਰਨੀ ਇਹ ਨਾਮੁਮਕਿਨ ਸਮਝਦੇ ਨੇ।
ਹੁਣ ਤੁਸੀਂ ਚਾਹੁੰਦੇ ਕੀ ਹੋ? ਕੀ ਚਾਹੁੰਦੇ ਹੋ ਕਿ ਸਰਕਾਰ ਕੀ ਕਰੇ ਜਾਂ ਕਿੱਥੋਂ ਤੁਸੀਂ ਜਸਟਿਸ ਕਿੱਥੋਂ ਚਾਹੁੰਦੇ ਹੋ?
ਮੈਂ ਦੇਖੋ, ਮੇਰੀ ਜਿਹੜੀ ਹੈਗੀ ਆ, ਮੈਂ ਤਾਂ ਮੰਗ ਇਹੀ ਕਰਦਾ ਮੁੱਖ ਮੰਤਰੀ bhagwant mann ਜੀ ਅੱਗੇ ਵੀ ਜਿਹੜੇ ਤੁਹਾਡੇ ਕੈਬਨਿਟ ਮੰਤਰੀ ਹਨ, ਦੇਖੋ ਮੈਂ ਆਪ ਉਹਨਾਂ ਕੋਲ ਕਿੰਨੀ ਵਾਰੀ ਧੱਕੇ ਖਾ ਚੁੱਕਾ। ਦੇਖੋ ਮੇਰਾ ਮੈਂ ਕਿੰਨੀ ਵਾਰ ਉੱਥੋਂ ਜਲੰਧਰੋਂ ਚੰਡੀਗੜ੍ਹ ਆਉਣਾ ਸੌਖਾ ਨਹੀਂ ਹੈਗਾ। ਕਿੰਨੀ ਵਾਰ ਇਹਨਾਂ ਨੂੰ ਬੇਨਤੀ ਕਰ ਚੁੱਕਾ। ਜਲੰਧਰ ਦੇ ਵਿੱਚ ਇੱਕ ਵਾਰੀ ਵੀ ਇਹਨਾਂ ਨੇ ਆ ਕੇ ਨਹੀਂ ਦੇਖਿਆ ਜਾਂ ਕਿਸੇ ਅਫਸਰ 'ਤੇ ਕੋਈ ਕਾਰਵਾਈ ਅੱਜ ਤੱਕ ਨਹੀਂ ਹੋ ਸਕੀ। ਮੈਂ ਤਾਂ bhagwant mann ਜੀ ਨੂੰ ਬੇਨਤੀ ਕਰਦਾ ਕਿ ਉੱਚ ਪੱਧਰੀ ਜਾਂਚ, ਜਿਹਦਾ ਵਿਜੀਲੈਂਸ ਵਗੈਰਾ, ਸੀ ਬੀ ਆਈ, ਇਸ ਹਿਸਾਬ ਨਾਲ ਜਿਹੜਾ ਵੀ ਬੰਦਾ ਉਹਦੇ ਵਿੱਚ ਇਨਵੋਲਵਮੈਂਟ ਹੈ, ਚਾਹੇ ਉਹ ਕੋਈ ਵੀ ਸਰਕਾਰੀ ਅਦਾਰੇ 'ਚ ਲੱਗਾ ਹੋਇਆ, ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇੱਕ ਗੱਲ ਹੁੰਦੀ ਕਿ ਜਦੋਂ ਤੁਸੀਂ ਇਕੱਲਿਆਂ ਜਾਂਦੇ ਹੋ, ਇੱਕ ਇਕੱਲਾ ਬੰਦਾ ਜਾ ਕੇ ਲੜ ਰਿਹਾ ਹੁੰਦਾ ਆ, ਤੁਸੀਂ ਇਹ ਵੀ ਕਿਹਾ ਕਿ ਤੀਹ ਤੋਂ ਪੈਂਤੀ ਹੋਰ ਵੀ ਪਿੰਡ ਨੇ ਜਿੱਥੇ ਅਜਿਹੀਆਂ ਚੀਜ਼ਾਂ ਨੇ, ਕੀ ਉਹ ਲੋਕੀ ਵੀ ਤੁਹਾਡੇ ਨਾਲ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਉੱਥੇ ਦਫ਼ਤਰਾਂ ਦੇ ਵਿੱਚ ਉਹ ਵੀ ਨਾਲ ਧੱਕੇ ਖਾ ਰਹੇ ਨੇ?
ਮੈਨੂੰ ਨਹੀਂ, ਧੱਕੇ ਤਾਂ ਬਹੁਤ ਖਾਂਦੇ ਆ ਜੀ। ਦੇਖੋ, ਇੱਕ ਪਿੰਡ ਆਦਮਪੁਰ ਦੇ ਵਿੱਚ ਹੈਗਾ ਲੁਟੇਰਾਂ ਕਲਾਂ, ਉਹਦੀ ਇੱਕ ਸੌ ਪਝੱਤਰ ਕਿੱਲੇ ਇੱਕ ਪਿੰਡ ਦੀ ਜ਼ਮੀਨ ਆ।
ਅੱਛਾ
ਤੁਸੀਂ ਦੇਖੋ, ਇੱਕ ਪਿੰਡ ਦੀ ਇੱਕ ਸੌ, ਅੱਜ ਵੀ ਉਹ ਉਹਦੇ ਨਾਂ 'ਤੇ ਹੀ ਬੋਲਦੀ ਆ ਪਿੰਡ ਦੀ ਵੀ ਪੰਚਾਇਤ ਦੇ ਦੀ ਜ਼ਮੀਨ, ਪੰਚਾਇਤ ਦੇ ਦੀ ਜ਼ਮੀਨ ਜਿਹਦੀ ਬੋਲੀ ਹੁੰਦੀ ਸੀ। ਕੁਛ ਸਮਾਂ ਪਹਿਲਾਂ, ਸਾਲ ਦੋ ਸਾਲ ਦੀ, ਦੋ ਸਾਲ ਦੀ ਗੱਲ ਹੈਗੀ ਆ, ਉਹਨੂੰ ਖਾਲੀ ਕਰਵਾਉਣ ਵਾਸਤੇ ਸਾਰੇ ਪ੍ਰਬੰਧ ਹੋ ਚੁੱਕੇ ਸੀ। ਸਿਰਫ ਉਸ ਟਾਈਮ 'ਤੇ ਐਮ ਪੀ ਸਾਹਿਬ ਜਿਹੜੇ ਸਾਡੇ ਸੰਤੋਖ ਚੌਧਰੀ ਜੀ, ਜਿਹੜੇ ਇਸ ਟਾਈਮ ਦੁਨੀਆ 'ਤੇ ਨਹੀਂ ਹਨ, D C, A D C, S S P ਸਾਹਿਬ ਉਹਨੂੰ ਖਾਲੀ ਕਰਾਉਣ ਵਾਸਤੇ ਪਹੁੰਚੇ।
ਜੀ।
ਸਿਰਫ ਚਾਰ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਵਾਪਸ ਆ ਜਾਓ, ਚਾਰ ਦਿਨ ਬਾਅਦ ਆਪਾਂ ਦੁਬਾਰਾ ਕਾਰਵਾਈ ਕਰਾਂਗੇ। ਉਹੀ ਇੱਕ ਸੌ ਪਝੱਤਰ ਏਕੜ ਜ਼ਮੀਨ, ਦੇਖੋ ਥੋੜ੍ਹੀ ਨਹੀਂ ਹੁੰਦੀ ਇੱਕ ਸੌ ਪਝੱਤਰ ਏਕੜ ਜ਼ਮੀਨ ਹੈ। ਇੱਕ ਸੌ ਪਝੱਤਰ ਏਕੜ ਜ਼ਮੀਨ 'ਤੇ ਉਹੀ ਬੰਦੇ ਜਿਨ੍ਹਾਂ ਨੇ ਕਬਜ਼ਾ ਕੀਤਾ ਸੀ, ਉਹ ਸੁਪਰੀਮ ਕੋਰਟ ਚਲ ਗਏ। ਹੁਣ ਸੁਪਰੀਮ ਕੋਰਟ ਦੇਖੋ, ਮੈਨੂੰ ਮੈਂ ਵੀ ਕਿੰਨੇ ਧੱਕੇ ਖਾਧੇ, ਅਠਾਰਾਂ ਕੇਸ ਮੈਂ ਉੱਥੋਂ ਜਿੱਤੇ, ਦੋ ਵਾਰ ਇੱਥੋਂ ਜਿੱਤੇ ਹਾਈ ਕੋਰਟ 'ਚ, ਤੀਜੀ ਵਾਰ ਮੈਂ ਫੇਲ ਆਇਆ। ਹੁਣ ਮੇਰੀ ਮੈਨੂੰ ਕੋਈ ਸਰਕਾਰੀ ਤਾਂ ਮਾਲੀਆ ਆਉਂਦਾ ਨਹੀਂ ਜਾਂ ਮੈਨੂੰ ਕਿਸੇ ਦੀ ਕੋਈ ਹੈਲਪ ਮਿਲਦੀ ਆ। ਮੈਂ ਤਾਂ ਪਤਾ ਨਹੀਂ ਆਪਣੇ ਬੱਚਿਆਂ ਦੇ ਮੂੰਹ 'ਚੋਂ ਰੋਟੀ ਕੱਢ ਕੱਢ ਕੇ ਇਹਨਾਂ ਦੇ ਵਿੱਚ ਲਾਈ ਜਾਂਦਾ। ਪਰ bhagwant mann ਜੀ ਨੂੰ ਚਾਹੀਦਾ ਕੁਛ ਤਾਂ ਸੋਚੋ, ਜਲੰਧਰ ਦੇ ਵਿੱਚ ਕੁਛ ਨਾ ਕੁਛ ਤਾਂ ਦੇਖੋ ਵੀ ਕਿਹੜੇ ਕਿਹੜੇ ਬੰਦਿਆਂ ਨੇ ਇੱਥੇ ਗਲਤ ਕੰਮ ਕੀਤੇ, ਉੱਤੇ ਕਾਰਵਾਈ ਕਦੋਂ ਹੋਊਗੀ?
ਨਹੀਂ, ਕਾਰਵਾਈ ਦੀ ਗੱਲ, ਕਿਉਂਕਿ ਹਾਈ ਕੋਰਟ ਅਗਰ ਇੱਕ ਵਾਰੀ ਕੇਸ ਜਿਤਾ ਦੇਵੇ ਕਿਸੇ ਨੂੰ ਤੇ ਫਿਰ ਉਹ ਥਾਂ ਖਾਲੀ ਕਰਵਾਉਣ ਨੂੰ police ਵੀ ਜੁਟ ਜਾਂਦੀ ਹੈ, ਸਾਰੀ ਆਫੀਸ਼ੀਅਲਸ ਜਿਹੜੇ ਨੇ ਉੱਥੇ ਜੁਟ ਜਾਂਦੇ ਨੇ। ਕਿ ਉਹਦੇ ਵਾਸਤੇ ਅੱਗੇ ਜਿਸ ਵਕਤ ਹਾਈ ਕੋਰਟ ਤੋਂ ਤੁਹਾਨੂੰ ਮਿਲੀ ਕਿ ਅੱਛਾ ਠੀਕ ਹੈ, ਤੁਸੀਂ ਠੀਕ ਹੋ, ਖਾਲੀ ਹੋਣੀ ਚਾਹੀਦੀ ਹੈ ਥਾਂ, ਉਸ ਤੋਂ ਬਾਅਦ ਕੀ ਐਕਸ਼ਨ ਕੋਈ ਲਿਆ ਗਿਆ police ਵੱਲੋਂ?
ਖਾਲੀ ਕਰਵਾਓ, ਹਾਂਜੀ, ਕੁਛ ਨਹੀਂ ਲਿਆ ਜੀ। ਬਹੁਤ ਮੈਂ ਦੇਖੋ ਮੇਰਾ ਮੈਂ ਚੰਡੀਗੜ੍ਹ ਤੱਕ ਆਇਆ ਹੀ ਨਹੀਂ ਆਇਆ। ਮੇਰੀ ਨਾ ਤਾਂ ਮੈਨੂੰ ਪਤਾ ਜਲੰਧਰ ਪ੍ਰੈਸ ਕਾਨਫਰੰਸ ਮੈਂ ਕਰਦਾ, ਮੇਰੀ ਸੁਣਵਾਈ ਨਹੀਂ ਸੀ ਹੋਣੀ। ਇੱਥੇ ਮੈਂ ਤਾਂ ਬੇਨਤੀ ਕਰਦਾ ਕਿ ਮੇਰੀ ਹਾਈ ਲੈਵਲ ਤੱਕ ਘੱਟੋ ਘੱਟ bhagwant mann ਜੀ ਹੁਣਾਂ ਤੱਕ ਗੱਲ ਪਹੁੰਚਾਓ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਜਲੰਧਰ ਡਿਸਟ੍ਰਿਕਟ 'ਚ ਕੀ ਹੋ ਰਿਹਾ। ਤੇ bhagwant mann, ਦੇਖੋ ਮੇਰੀ ਮੈਂ ਤਾਂ ਇਹ ਕਹਿੰਦਾ ਵੀ ਇੰਨੀਆਂ ਜ਼ਮੀਨਾਂ ਦੇਖੋ ਹਾਈ ਕੋਰਟ ਦੇ ਵਿੱਚੋਂ ਜਿਹੜੇ ਉੱਥੇ ਡੀ ਸੀ ਸਾਹਿਬ ਨੇ ਉਹਨਾਂ ਨੂੰ ਵੀ ਪਤਾ ਵੀ ਇਹ ਸਾਰੇ ਆਰਡਰ ਹੋਏ ਪਏ ਨੇ, ਪਰ ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਨੂੰ ਨਾ ਤਾਂ ਵਿਜੀਲੈਂਸ ਦਾ ਡਰ, ਨਾ ਮਾਨਯੋਗ ਹਾਈ ਕੋਰਟ ਦਾ ਡਰ, ਅਤੇ ਇਹਨਾਂ ਲੋਕਾਂ ਨੂੰ ਡਰ ਕਿਸ ਚੀਜ਼ ਦਾ ਮੈਨੂੰ ਇਹ ਨਹੀਂ ਸਮਝ ਆਉਂਦੀ।
ਮੁੱਖ ਮੰਤਰੀ ਤਾਂ ਨਹੀਂ, ਬੋਲੋ ਬੋਲੋ।
ਕਿਉਂਕਿ ਇਹ ਜਾਂ ਤਾਂ ਮੈਨੂੰ ਮਰਵਾ ਦੇਣਗੇ, ਮੈਨੂੰ ਵੀ ਪਤਾ ਵੀ ਸਮਾਂ ਅੱਜ ਤੱਕ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਆਮ ਗੱਲ ਆ, ਭੂ ਮਾਫੀਆ ਨੂੰ ਮਾਰਨਾ ਜਾਂ ਕੁਛ ਬੰਦੇ ਮਾਰਦੇ ਹੀ ਆ ਲੋਕਾਂ ਨੂੰ, ਪਰ ਮੈਨੂੰ ਵੀ ਲੱਗਦਾ ਵੀ ਮੈਨੂੰ ਇਹ ਜਲਦੀ ਮੇਰੇ ਲਈ ਇਹ ਆ ਕਿ ਜੇਕਰ ਭੂ ਮਾਫੀਆ ਦੇ ਬੰਦੇ ਜਾਂ ਜਿਹੜੇ ਇਹਨਾਂ ਨੂੰ ਜਿਨ੍ਹਾਂ ਜ਼ਮੀਨਾਂ ਦੇ ਘਪਲੇ ਕੀਤੇ ਉਹ, ਅਤੇ ਫਿਰ ਜੇਕਰ ਮੈਨੂੰ ਕੁਛ ਹੁੰਦਾ ਤਾਂ ਉਹਦੇ ਲਈ, ਕਿਉਂਕਿ ਜੇ ਮੇਰੀ ਸੁਣਵਾਈ ਨਹੀਂ ਕਰਦੀ ਤਾਂ ਮੇਰੀ ਮੌਤ ਦੇ ਵਿੱਚ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੋਊਗੀ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਲਗਾਤਾਰ ਉਹ ਕਹਿੰਦੇ ਕਹਿੰਦੇ ਲੋਕਾਂ ਦਾ ਮੁੱਖ ਮੰਤਰੀ ਆ, ਲੋਕਾਂ ਦੀ ਗੱਲ ਸੁਣਦਾ, ਤੁਸੀਂ ਸਿੱਧਾ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰੋ, ਉਹ ਅਗਰ ਤੁਹਾਡਾ ਮਸਲਾ ਹੱਲ ਕਰਕੇ ਦੇਣ ਤੇ?
ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਆ ਵੀ ਜੇ ਮੈਂ ਦੇਖੋ ਕੈਬਨਿਟ ਉੱਥੇ ਜਾ ਸਕਦਾ, ਸੈਕਟਰੀਏਟ ਭੁੱਲਰ ਸਾਹਿਬ ਨੂੰ ਮਿਲ ਸਕਦਾ, ਮਿਲਣ ਨੂੰ ਮੈਂ ਉੱਥੇ ਵੀ ਬਹੁਤ ਵਾਰ ਕੋਸ਼ਿਸ਼ ਕੀਤੀ। ਉਹ ਕਹਿੰਦੇ ਵੀ ਉੱਥੇ ਸਿਰਫ ਐਸ ਡੀ ਓ ਹੀ ਮਿਲਦੇ ਨੇ, ਅਫਸਰਾਂ ਦੇ ਤਾਂ ਘਪਲੇ ਨੇ।
ਅੱਛਾ,
ਜੇ ਮੈਨੂੰ ਅਫਸਰ ਹੀ ਅਗਾਂਹ ਮਿਲਣੇ ਆ ਤਾਂ ਉਹ ਸਭ ਗੋਲਮੋਲ ਹੋ ਜਾਣਾ। ਮੈਨੂੰ ਖੁਦ ਇੱਕ ਵਾਰੀ ਮੈਂ ਚਾਹੁੰਦਾ ਵੀ ਉੱਥੇ ਜਾਵਾਂ, ਪਰ ਮੈਂ ਪ੍ਰੈਸ ਕਾਨਫਰੰਸ ਕਰਨ ਦਾ ਚੰਡੀਗੜ੍ਹ 'ਚ ਮੇਰਾ ਇਹੀ ਸੀ ਵੀ ਮੇਰੀ ਆਵਾਜ਼ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ। ਮੈਨੂੰ ਕਿ ਮੈਂ ਜਾ ਸਕਦਾ ਉੱਥੇ ਤੱਕ, ਪਰ ਉੱਥੇ ਜਾਣਾ ਕੋਈ ਸੌਖਾ ਕੰਮ ਨਹੀਂ।
ਤੁਸੀਂ ਭੁੱਲਰ ਸਾਹਿਬ ਨਾਲ ਕਿਹਾ ਕਿ ਮੁਲਾਕਾਤ ਹੋਈ ਤੁਹਾਡੀ ਉਹਨਾਂ ਦੇ ਨਾਲ, ਉਹਨਾਂ ਨੇ ਕੀ ਕਿਹਾ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਦੇਖੋ ਭੁੱਲਰ ਸਾਹਿਬ ਨੇ ਇੱਦਾਂ ਨਹੀਂ, ਉਹਨਾਂ ਨਾਲ ਮੇਰੀ ਗੱਲ ਬਹੁਤ ਵਧੀਆ, ਮੇਰੀ ਟੈਲੀਫੋਨ ਵੀ ਜੇ ਮੈਂ ਹੁਣ ਵੀ ਕਰਾਂ ਤਾਂ ਉਹ ਚੱਕਦੇ ਨੇ। ਖੁਸ਼ੀ ਮੈਨੂੰ ਇਸ ਗੱਲ ਦੀ ਵੀ ਚਲੋ ਪਹਿਲਾਂ ਜਿਹੜੇ ਕੈਬਨਿਟ ਮੰਤਰੀ ਉਹ ਬੰਦੇ ਨੂੰ ਲਾਗੇ ਵੀ ਨਹੀਂ ਲੱਗਣ ਦਿੰਦੇ ਸੀ, ਪਰ ਮ- ਉਹਨਾਂ ਨੇ ਜੋ ਕੰਮ, ਜੋ ਅਧਿਕਾਰ ਉਹਨਾਂ ਨੂੰ ਗੌਰਮੈਂਟ ਕੈਬਨਿਟ ਮੰਤਰੀ ਨੂੰ ਜੋ ਅਧਿਕਾਰ ਨੇ, ਉਹਨਾਂ ਦੀ ਪਾਵਰ ਨਹੀਂ ਕਰਨੀ ਆਉਂਦੀ ਉਹਨਾਂ ਨੂੰ। Will power ਜਿਹੜੀ ਉਹਨਾਂ 'ਚ ਹੈਗੀ ਆ, ਉਹ ਕਿਤੇ ਵੀ ਦੇਖੋ ਉਹ ਕੈਬਨਿਟ ਰੈਂਕ ਦੇ ਖੇਤੀਬਾੜੀ ਨਾਲ ਸੰਬੰਧਿਤ ਨੇ, ਉਹ ਕਿਸੇ 'ਤੇ ਇਨਕੁਆਇਰੀ ਵੀ ਲਾ, ਮੈਨੂੰ ਪਤਾ ਨਹੀਂ ਵੀ ਉਹ ਇਨਕੁਆਇਰੀ ਜਲੰਧਰ ਦੇ ਵਿੱਚ ਨਾ ਕਰਨ ਦੇ ਵਿੱਚ ਉਹ ਉਹਦੇ ਵਿੱਚ ਕੀ ਰਾਜ ਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮੰਤਰੀ ਪਦ ਤੇ ਬੈਠੇ ਨੇ ਉਹਨਾਂ ਨੂੰ ਮੰਤਰੀ ਪਦ ਦਾ ਇਸਤੇਮਾਲ ਕਰਨਾ ਨਹੀਂ ਆ ਰਿਹਾ?
ਨਹੀਂ ਆ ਰਿਹਾ। ਦੇਖੋ ਜੇ ਮੈਂ ਦੇਖੋ ਮੇਰੀ ਆਪਣੀ ਜ਼ਮੀਨ ਹੋਵੇ, ਇਹ ਇੱਕ ਮੈਂ ਤੁਹਾਨੂੰ ਇੱਕ ਬਲਾਕ ਦੇ ਦੱਸ ਰਿਹਾ ਵੀ ਇੱਕ ਬਲਾਕ ਦੀ ਤਿੰਨ ਸੌ ਛੇ ਏਕੜ, ਆਦਮਪੁਰ ਦੀ ਦੋ ਸੌ ਨੱਬੇ ਏਕੜ, ਜਲੰਧਰ ਦੇ ਵਿੱਚ ਦਸ ਬਲਾਕ ਨੇ। ਦਸ ਬਲਾਕਾਂ ਦੇ ਵਿੱਚ ਜੇ ਤੁਸੀਂ ਪੱਤੇ ਤਾਂ ਖੋਲ੍ਹੋ ਕੀ ਕੁਛ ਮਿਲਦਾ। ਪਰ ਮੈਨੂੰ ਇਹ ਹੈ ਕਿ ਹੁਣ ਮੈਂ ਤਾਂ ਇੱਕ ਪਿੰਡ ਦੇ ਇੰਨਾ ਰਕਬਾ ਪੈਸਾ ਇਕੱਠੇ ਕਰ ਯਾਨੀ ਕਿ ਇਨਕੁਆਰੀ ਕਰਨ ਵਿੱਚ ਜਾਂ ਇਹਦੇ ਵਿੱਚ ਕਿੰਨਾ ਪੈਸਾ ਇਕੱਠਾ ਕਰ ਯਾਨੀ ਕਿ ਲਾ ਦਿੱਤਾ ਹੋਊਗਾ, ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਣਾ ਮੈਂ ਕਿੱਥੇ ਕਿੱਥੇ ਜਾਵਾਂ ਜੀ।
ਬਿਲਕੁਲ ਬਿਲਕੁਲ। ਦੇਖੋ, ਅਸੀਂ ਗੱਲ ਕਰ ਰਹੇ ਸੀਗੇ ਜਿਹੜੇ ਭੂ ਮਾਫੀਆ ਨੂੰ ਲੈ ਕੇ, ਲੈਂਡ ਮਾਫੀਆ ਜਿਹੜੀ ਹੈ ਉਹਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਜਲੰਧਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਰ ਜ਼ਿਲ੍ਹੇ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੇ ਕਬਜ਼ੇ ਹੋਏ ਨੇ ਉਹਨਾਂ ਨੂੰ ਛੁਡਵਾਉਣ ਦੀ ਗੱਲ ਕਰ ਰਹੇ ਨੇ। ਲਗਾਤਾਰ ਇਹ ਜ਼ਰੂਰ ਕਿਹਾ ਜਾਂਦਾ, ਕਹਿੰਦੇ ਕਿ ਮੰਤਰੀ ਛਾਪੇਮਾਰੀ ਕਰ ਰਹੇ ਨੇ, ਲੇਕਿਨ ਜਲੰਧਰ ਨੂੰ ਅਣਗੌਲਿਆ ਕਿਉਂ ਕੀਤਾ ਜਾ ਰਿਹਾ? ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.